ਉਹਰਾਂ ਦੇ ਤਾਨਾ ਵੀ ਪੱਗਾ ਹੋਰਾਂ ਦੇ ਤਾਨਾ ਵੀ ਪੱਗਾ ਸਿੱਕੀ ਗੁਲਾਬੀ ਤੇਰੇ ਜਾਦੂ ਕਰ ਦੋਂਗੇ ਮਗਰ ਫਿਰੇਗਾ ਮੇਰੇ ਲਈ ਜਾਦੂ ਕਰ ਦੂੰਗੀ ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ ਮਗਰ ਫਿਰੇਗਾ ਮੇਰੇ ਲਈ ਜਾਦੂ ਕਰ ਦੂੰਗੀ ਤੇ ਕੁੜੀਆਂ ਵੱਟ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਐਦਾਂ ਦਾ ਉਪਰਾਲਾ ਕੀਤਾ ਜਾਂਦਾ ਹੈ ਤੇਰਾ ਸੁਰਜ ਚ ਹੋਵੇ ਬਾਸਾ ਤੀਆਂ ਵੇ ਲਵਾਉਣ ਵਾਲਿਆ ਤੇਰਾ ਸੁਰਜ ਜੇ ਹੋਵੇ ਬਾਸਾ ਤੀਆਂ ਵੇ ਲਵਾਉਣ ਵਾਲਿਆ ਜਿਹੜੀ ਜਿਹੜੀ ਚੀਜ਼ ਕਿਸੇ ਨੂੰ ਲੋੜਵੰਦ ਨੂੰ ਜੋ ਕੋਈ ਜਿੰਨਾ ਕਸੀ ਸੋਸਾਇਟੀ ਵੱਲੋਂ ਦੇ ਸਕਦੇ ਆ ਕਰ ਸਕਦੇ ਆ ਉਸ ਦਿਨ ਦੇਣ ਇਸ ਦਿਨ ਪੂਰੀ ਕੋਸ਼ਿਸ਼ ਕਰਦੇ ਆ ਦੇਣ ਦੀ ਜਿਹੜੇ ਸਰ ਵੱਲੋਂ ਸੰਧਾਰੀ ਵੀ ਦਿੱਤੀ ਗਏ ਨੇ ਜਿੰਨਾ ਵਿੱਚ ਪੀਪੇ ਬਿਸਕਟ ਸੂਟ ਹੁੰਦਾ ਨਾਰਮਲ ਈਆਂ ਨੂੰ ਸੋਹ ਨੂੰ ਮਹੀਨਾ ਛੋੜੇ ਮੱਥੇ ਚੰਪਸੀਨਾ ਫੇਕੀ ਤਪ ਤਪ ਲਈਏ ਕਾਣ ਚਤਰੀ ਵੇ ਜੜੀ ਲੰਡਨੋਂ ਮੰਗਾਈਆ ਕਾਣ ਚਤਰੀ ਵੇ ਜੜੀ ਲੰਡਨੋਂ ਮੰਗਾਈਆ ਸਰ ਮਾਚੀ ਜੀ ਤੁਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤੇ ਹਰ ਭੋਨੀਗੜ ਦੇ ਵਿੱਚ ਮਨਾ ਰਹੇ ਕੀ ਖਮੂਨ ਇਹ ਤੀਆਂ ਦਾ ਤਿਹਾਰ ਆ ਜਿਹੜਾ ਇਹ ਮੇਰੇ ਐਨ ਜੀਓ ਹੈ ਜਪਰ ਵੈਲਫੇਅਰ ਸੁਸਾਇਟੀ ਜਿਹੜੀ ਮੇਰੀ ਐਨ ਜੀਓ ਆ ਇਹ ਇੱਕ ਸਾਡਾ ਪਰਿਵਾਰ ਹੈ ਜਿਸ ਦੇ ਨਾਲ ਮੇਰੇ ਨਾਲ ਸਾਡੇ ਨਾਲ ਮੇਰੀ ਸਾਰੀਆਂ ਪਿੰਡਾਂ ਦੇ ਵਿੱਚੋਂ ਸਾਰੀਆਂ ਮੇਰੀਆਂ ਭੈਣਾਂ ਮੇਰੀਆਂ ਮਾਵਾ ਇਹ ਸਾਰੇ ਮੇਰੇ ਨਾਲ ਜੁੜੇ ਹੋਏ ਨੇ ਇਤਿਆਂ ਦਾ ਤਿਹਾਰ ਤੁਹਾਨੂੰ ਪਤਾ ਹੀ ਆ ਲੇਡੀਜ਼ ਦੇ ਲਈ ਕਿੰਨਾ ਇੰਪੋਰਟੈਂਟ ਹੈ ਸੋ ਜਿੰਨੋਂ ਜਦੋਂ ਮੇਰੇ ਲਈ ਮੇਰਾ ਪਰਿਵਾਰ ਆ ਮੇਰੀ ਫੈਮਿਲੀ ਹੈ ਤੇ ਇਹਨਾਂ ਦੀ ਇਹਨਾਂ ਨਾਲ ਰਲ ਕੇ ਮਿਲ ਕੇ ਆਪਣੇ ਪਰਿਵਾਰ ਨਾਲ ਹਰੇਕ ਸਾਲ ਅਸੀਂ ਫਿਰ ਇਹ ਤਿਹਾਰ ਮਨਾਉਂਦੇ ਆਂ ਆਪਣੀ ਸੋਸਾਇਟੀ ਵੱਲੋਂ ਔਰ ਜਿਹੜੀ ਜਿਹੜੀ ਚੀਜ਼ ਕਿਸੇ ਨੂੰ ਲੋੜਵੰਦ ਨੂੰ ਜੋ ਕੋਈ ਜਿੰਨਾ ਕਿਸੇ ਸੋਸਾਇਟੀ ਵੱਲੋਂ ਦੇ ਸਕਦੇ ਆ ਕਰ ਸਕਦੇ ਆ ਉਸ ਦਿਨ ਦੇਣ ਇਸ ਦਿਨ ਪੂਰੀ ਕੋਸ਼ਿਸ਼ ਕਰਦੇ ਆ ਦੇਣ ਦੀ ਤੁਹਾਡੀ ਸੋਸਾਇਟੀ ਬੰਦਾ ਜੀ ਤਾਂ ਹਰ ਸਾਲ ਆ ਪਿੰਡਾਂ ਵਿੱਚ ਵੱਧ ਰਿਹਾ ਸਲਾਈ ਸੈਂਟਰ ਆ ਕਿਸ ਤਰ੍ਹਾਂ ਦੇਖਦੇ ਆ ਸਲਾਈ ਸੈਂਟਰ ਦੇਖੋ ਮੇਰੇ ਜਿਹੜੀ ਸੋਸਾਇਟੀ ਉਹਦੇ ਵੱਲੋਂ ਚੱਲ ਰਿਹਾ ਜਿਹੜੇ ਸਾਡੇ ਇਹਨਾਂ ਦੇ ਵਾਈਫ ਹੁੰਦੇ ਜੀ ਜੋ ਚਲਾ ਰਹੇ ਨੇ ਇੰਚਾਰਜ ਦਿਨੋਂ ਦੇਖਦੇ ਨੇ ਤੇ ਹੋਰ ਬਹੁਤ ਜਿਹੜੇ ਸਾਰੇ ਮੈਂ ਦੱਸਿਆ ਮਤਲਬ ਮੇਰਾ ਫੈਮਿਲੀ ਮੋਂਗਰੇ ਭੈਣਾ ਇਹ ਡੇ ਬਾਏ ਡੇ ਹਰ ਪਿੰਡ ਦੇ ਵਿੱਚ ਜਦੋਂ ਵੀ ਇਹ ਕਹਿੰਦੇ ਨੇ ਆਪਣੇ ਮੋਸਟਲੀ ਇਹਨਾਂ ਦੇ ਕਹਿਣ ਤੇ ਮੈਂ ਹਰ ਪਿੰਡ ਦੇ ਵਿੱਚ ਲਾਉਣਾ ਜਦੋਂ ਇਹ ਕਹਿੰਦੇ ਨੇ ਆਪਾਂ ਅਗਲੇ ਪਿੰਡ ਚ ਲਾਉਣਾ ਤਾਂ ਪਰ ਅਸੀਂ ਉੱਥੇ ਬੱਚੇ ਕੱਟੇ ਹੋ ਜਾਂਦੇ ਨੇ ਜਦੋਂ ਤਾਂ ਅਸੀਂ ਅਗਲੇ ਪਿੰਡ ਦੇ ਵਿੱਚ ਸਿਲਾਈ ਸੈਂਟਰ ਸਟਾਰਟ ਕਰ ਦਿੰਦੇ ਨੇ ਤੇ ਉੱਥੇ ਲਾ ਦਿੰਦੇ ਆ ਹਾਂ ਜੀ ਆ ਫਿਰ ਫਿਰ ਸੋਸਾਇਟੀ ਬਣਾ ਲਈਏ ਤਾਂ ਲੋਕਾਂ ਦੀ ਭਾਦਤ ਰਾਸ਼ਨ ਪਾਣੀ ਨਾਲ ਦੀ ਕਰਦੇ ਹੂ ਵੱਖ-ਵੱਖ ਛੋਟੇ ਸਕੀਮਾਂ ਵੀ ਚੱਲਦੀਆਂ ਨੇ ਅਸੀਂ ਦੇਖਦੇ ਆਂ ਲੋਕਾਂ ਦੀ ਬਹੁਤ ਵਧੀਆ ਮਦਦ ਕਰ ਰਹੇ ਕਿਵੇਂ ਦੇਖੋ ਜਿਹੜੀ ਜਾਪਰ ਡਵੈਲਪਮੈਂਟ ਸੋਸਾਇਟੀ ਹੈ ਬਣੀ ਹੀ ਇਸ ਲਈ ਸੀ ਕਿ ਤਾਂਕਿ ਅਸੀਂ ਲੋਕਾਂ ਦੀ ਵਤ ਤੋਂ ਵਤ ਹੈਲਪ ਕਰ ਸਕੀਏ ਤਾਂਕਿ ਅਸੀਂ ਵਤ ਤੋਂ ਵਤ ਲੋਕਾਂ ਤੱਕ ਉਹ ਸੁਪਰਮਾਤਮਾ ਦੀ ਬਹੁਤ ਕਿਰਪਾ ਹੈ ਪਰਮਾਤਮਾ ਦੀ ਦੇਖੋ ਮੇਰਾ ਇਹ ਮੰਨਣਾ ਹੈ ਕਿ ਕਰਨ ਕਰਾਉਣ ਵਾਲਾ ਤਾਂ ਮਹਾਰਾਜ ਹੈ ਪਰਮਾਤਮਾ ਉੱਪਰ ਵਾਲਾ ਹੈ ਉਹ ਇੱਕ ਜ਼ਰੀਆ ਬਣ ਜਾਂਦਾ ਤੇ ਮੈਂ ਬਹੁਤ ਖੁਸ਼ ਹਾਂ ਕਿ ਸਾਡੀ ਜੱਫਰ ਵੈਲਫੇਅਰ ਸੁਸਾਇਟੀ ਇੱਕ ਜ਼ਰੀਆ ਬਣਿਆ ਹੋਈ ਆ ਪਰਮਾਤਮਾ ਨੇ ਉਹਨੂੰ ਬਣਾਇਆ ਲੋਕਾਂ ਤੱਕ ਉਹ ਚੀਜ਼ ਪਹੁੰਚਾਉਣ ਲਈ ਜਿਹੜੀ ਚੀਜ਼ ਕਈ ਵਾਰ ਬਹੁਤ ਹੁੰਦੀ ਤਾਂ ਆਪਣੇ ਲਈ ਉਹ ਕੁਝ ਨਹੀਂ ਹੁੰਦੀ ਪਰ ਕਿਸੇ ਦੇ ਲਈ ਉਹ ਬਹੁਤ ਵੱਡੀ ਚੀਜ਼ ਹੁੰਦੀ ਆ ਦੋ ਕੀ ਦੇਣਾ ਚਾਹੁੰਦਾ ਮੈਂ ਸਿਰਫ ਇਹ ਕਿ ਸੁਨੇਹਾ ਦੇਣਾ ਚਾਹੁੰਦਾ ਜੀ ਚੋਣਾ ਜੀ ਜੋ ਅੱਜਕੱਲ ਪੰਜਾਬ ਦੇ ਵਿੱਚ ਕਿ ਆਪਣੀ ਆਪ ਦੀ ਪਾਰਟੀ ਵੱਲੋਂ ਵੀ ਸਾਡੀ ਆਮ ਆਦਮੀ ਪਾਰਟੀ ਵੱਲੋਂ ਵੀ ਮੇਰਾ ਇਹ ਸੁਨੇਹਾ ਹੈ ਕਿ ਆਪਣੇ ਪੰਜਾਬ ਨੂੰ ਉਹੀ ਰਹਾ ਰਿਆ ਪਰ ਇਹ ਰੰਗਲਾ ਪੰਜਾਬਣ ਉਹ ਜਿਸ ਦੀ ਕਾਮਨਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਰਦੇ ਨੇ ਜਿਸ ਦੀ ਕਾਮਨਾ ਸਾਡੇ ਸਾਰੀ ਪਾਰਟੀ ਕਰਦੀ ਹੈ ਔਰ ਨਸ਼ਿਆਂ ਤੋਂ ਦੂਰ ਰਹੋ ਖੇਡਾਂ ਵੱਲ ਜੜੋ ਸਫਾਈ ਰੱਖੋ ਔਰ ਵੱਧ ਤੋਂ ਵੱਧ ਮੈਂ ਪਲੀਜ਼ ਆਪਣੇ ਪਰਿਵਾਰ ਦਾ ਸਭ ਤੋਂ ਪਹਿਲਾਂ ਆਪਦੀ ਫੈਮਿਲੀ ਆ ਆਪਦੀ ਮਾਂ ਆ ਆਪਣੇ ਬਾਪ ਆਪਦੇ ਬੱਚੇ ਆਪਦੀ ਭੈਣ ਆਪਦੇ ਭਾਈਆਂ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਸੰਭਾਲੋ ਆਪਣੇ ਪਰਿਵਾਰ ਨੂੰ ਵਧੀਆ ਬਣਾਓ ਤੇ ਫਿਰ ਬਾਹਰ ਨਿਕਲ ਕੇ ਆਪਣੇ ਸਮਾਜ ਦੀ ਆਪਣੇ ਪੰਜਾਬ ਦੀ ਤੇ ਆਪਣੇ ਦੇਸ਼ ਦੀ ਸੇਵਾ ਕਰੋ। ਠੀਕ ਹੈ ਨਾ ਚਾਹੁੰਦੇ ਜੋ ਡਾਕਟਰ ਗੁਨੀન્દ્ર ਸਿੰਘ ਜੀ ਕੁਝ ਬੰਦਾ ਜੀ ਬਲੋ ਹੱਥ ਸਾਫ ਜੀ ਆਨ ਇਤਿਹਾਸ ਹੈ ਇਸ ਦਾ ਪੈਣਾ ਹੌਂਸਲੇ ਬੁਲਾਇਆ ਜਾਂਦਾ ਅੱਜ ਵੀ ਉਹਨਾਂ ਨੇ ਉਪਰਾਲੇ ਨੂੰ ਅੱਗੇ ਬਣਾਉਂਦੇ ਹੋਏ ਕਾਫੀ ਕੁੜੀਆਂ ਨੂੰ ਸੰਧਾਰੇ ਦਿੱਤੇ ਹਾਂਜੀ ਇਹ ਜਪਰ ਵੈਲਫੇਅਰ ਸੁਸਾਇਟੀ ਵੱਲੋਂ ਡਾਕਟਰ ਵਿਮਿੰਕੂ ਜੰਦਾਜੀ ਕਰਵਾਉਂਦੇ ਨੇ ਹਰ ਸਾਲ ਇਹ ਪ੍ਰੋਗਰਾਮ ਹੁੰਦਾ ਜੀ ਤੇ ਕੁੜੀਆਂ ਵੱਧ ਚੜ ਕੇ ਹਿੱਸਾ ਲੈਂਦੀਆਂ ਨੇ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਐਦਾਂ ਦਾ ਉਪਰਾਲਾ ਕੀਤਾ ਜਾਂਦਾ ਹੈ ਚਲੋ ਫ੍ਰੀ ਸਾਈ ਸਲਾਈ ਸੈਂਟਰ ਤਾਂ ਪਹਿਲਾਂ ਹੀ ਚੱਲ ਰਹੇ ਨੇਗੇ ਉਹਨਾਂ ਵਿੱਚ ਫ੍ਰੀ ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ ਨੇ ਅੱਜ ਸਰ ਵੱਲੋਂ ਸੰਧਾਰੀ ਵੀ ਦਿੱਤੀ ਗਈ ਨੇ ਜਿੰਨਾ ਵਿੱਚ ਪੀਪੇ ਬਿਸਕਟ ਸੂਟ ਹੁੰਦਾ ਨਾਰਮਲ ਧਿਆਨ ਨੂੰ ਉਹਨਾਂ ਸਾਰੇ ਆਪਣੇ ਸਾਰੇ ਟੀਚਰਜ਼ ਨੂੰ ਸਾਰਿਆਂ ਨੂੰ ਵੰਡੇ ਵੰਡੇ ਗਏ ਨੇ ਤੇ ਦਿਲ ਨੂੰ ਬਹੁਤ ਤਸੱਲੀ ਹੋਈ ਤੇ ਬਹੁਤ ਖੁਸ਼ੀ ਹੋਈ ਹੈ ਅਸੀਂ ਬਹੁਤ ਖੁਸ਼ ਨਸੀਬ ਸਮਝਦੇ ਹਾਂ ਆਪਣੇ ਆਪ ਨੂੰ ਜੋ ਅਸੀਂ ਇਹ ਸੋਸਾਇਟੀ ਨਾਲ ਜੁੜੇ ਹਾਂ ਕਾਂ ਰੰਗ ਮਹੀਨਾ ਝੋਗੇ ਮੱਥੇ ਚੰਪ ਪਸੀਨਾ ਫੇਕੀ ਤਪ ਤਪ ਲਈਏ ਕਾਂ ਛਤਰੀ ਵੇ ਜੜੀ ਲੰਡੋਂੋਂ ਮੰਗਾਈਆ ਕਾਂ ਛਤਰੀ ਵੇ ਜੜੀ ਲੰਡੋਂੋਂ ਮੰਗਾਈਆ ਕਾਂ ਛਤਰੀ ਵੇ ਜੜੀ ਲੰਡੋਂੋਂ ਗਾਈਆ